ਇੱਕ ਬੜਾ ਸੋਹਣਾ ਟ੍ਰੈਂਡ ਨਾ ਜੀ ਆਪਣੇ ਇੱਥੇ ਚੱਲ ਪਿਆ ਵੀ ਬੱਚੇ ਦੇ ਦੋਸਤ ਬਣੋ, ਫਾਦਰ ਨਾ ਬਣੋ। ਪਰ ਸਹੀ ਮਾਇਨੇ ਦੇ ਵਿੱਚ ਆਪਾਂ ਨੂੰ ਪਹਿਲਾਂ ਫਾਦਰ ਬਣਨਾ ਚਾਹੀਦਾ। ਫਾਦਰ ਬਣਦੇ ਬਣਦੇ ਸਾਨੂੰ ਉਹਦਾ ਦੋਸਤ ਰਹਿਣਾ ਚਾਹੀਦਾ। ਸੁਪੀਰੀਅਰ ਬਣਨ ਵਾਸਤੇ, ਸਟਰੋਂਗ ਦਿਖਾਉਣ ਵਾਸਤੇ ਇੱਕ ਆਪਦੇ ਚਿਹਰੇ ਦੇ ਉੱਤੇ ਨਕਾਬ ਪਾਉਂਦਾ ਵੀ ਮੈਂ ਸਟਰੋਂਗ ਆ, ਜੋ ਕਿ ਝੂਠਾ। ਤੁਸੀਂ ਸਟਰੋਂਗ ਉਦੋਂ ਜਦੋਂ ਤੁਸੀਂ ਬਿਨਾਂ ਨਸ਼ੇ ਤੋਂ ਵੀ ਚਾਰ ਬੰਦਿਆਂ ਦੇ ਮੂਹਰੇ ਖੜੇ ਹੋ ਕੇ ਕਹਿ ਸਕਦੇ ਹੋ, ਮੈਨੂੰ ਨਸ਼ੇ ਦੀ ਲੋੜ ਨਹੀਂ, ਤੁਹਾਡੇ ਤੋਂ ਉੱਤੇ ਮੈਂ ਤੁਹਾਡੇ ਤੋਂ ਪਹਿਲਾਂ ਹੀ ਉੱਤੇ ਹਾਂ।
ਕੀ ਬਾਤ ਹੈ।
ਅਸੀਂ ਵੈਸੇ ਹੀ ਚੜ੍ਹਦੀ ਕਲਾ 'ਚ।
ਕਿਆ ਬਾਤ।
ਜੇਕਰ ਤੁਹਾਡਾ ਬੱਚਾ ਸਿੱਖ ਆ, ਹਿੰਦੂ ਆ, ਕੁਛ ਵੀ ਆ, ਪਹਿਲਾਂ ਇਨਸਾਨ ਆ, ਉਸ ਤੋਂ ਬਾਅਦ ਉਹ ਕਿਸੇ ਵੀ ਰੱਬ ਨੂੰ ਮੰਨਦਾ ਨਹੀਂ ਜੀ, ਚਾਹੇ ਸਿੱਖਾਂ ਦਾ ਬੱਚਾ ਹੋ ਕੇ ਮੁਸਲਮਾਨਾਂ ਦੀ ਜਿਹੜੇ ਧਰਮ ਆ ਉਹਨਾਂ ਨੂੰ ਮੰਨਦਾ, ਚਾਹੇ ਸਿੱਖਾਂ ਦਾ ਬੱਚਾ ਹੋ ਕੇ ਹਿੰਦੂਆਂ ਦੇ ਧਰਮ ਨੂੰ ਮੰਨਦਾ, ਪਰ ਐਟਲੀਸਟ ਉਹ ਰੱਬ ਨੂੰ ਮੰਨਦਾ। ਤੁਸੀਂ ਕਿਸਮਤ ਵਾਲੇ ਹੋ ਵੀ ਤੁਹਾਡਾ ਬੱਚਾ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦਾ।
ਹੂੰ
ਪੜ ਰੁਲਦੇ ਦੇਖੇ ਆ ਅਸੀਂ ਲੁਧਿਆਣੇ ਦੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਦੇ 100 ਕਿੱਲੇ ਪੈਲੀ ਸੀਗੀ, ਜੇ ਸਿਰਫ ਵਿਆਜ ਹੀ ਖਾਂਦੇ ਰਹਿੰਦੇ ਤਾਂ ਵੀ ਸਾਰੀ ਉਮਰ ਵਧੀਆ ਲੰਘ ਜਾਣੀ ਸੀ। ਪਰ ਅੱਜ ਦੀ ਸਿਚੁਏਸ਼ਨ ਇਹ ਆ, ਚਿੱਟੇ ਨੇ ਘਰ ਮਾਂਜਤਾ ਔਰ 60-70 ਸਾਲ ਦੀ ਇਸ ਟਾਈਮ ਉਮਰ ਆ, 60-62 ਸਾਲ ਦੀ ਉਮਰ ਆ ਔਰ ਇਸ ਟਾਈਮ ਆਟੋ ਚਲਾ ਕੇ ਗੁਜ਼ਾਰਾ ਕਰਨਾ ਪੈ ਰਿਹਾ। ਇਹਦੇ ਅੰਦਰ ਇੰਨੀ ਕੁ ਤਾਕਤ ਹੈ, ਤੁਹਾਡੇ ਲੀਵਰ, ਆਂਤੜੀਆਂ, ਸਕਿਨ, ਹਰ ਚੀਜ਼ ਨੂੰ ਰਿਪੇਅਰ ਕਰ ਸਕਦਾ, ਮੈਟਾਬੋਲਾਈਜ਼ ਕਰ ਸਕਦਾ ਤੇ ਐਨਰਜੀ ਵੀ ਦੇ ਸਕਦਾ। ਤੁਸੀਂ ਉਹਨਾਂ ਨੂੰ, ਬੜਾ ਸੌਖੀ ਜਿਹੀ ਚੀਜ਼ ਹੈ ਜੀ, ਬਸ ਮੈਂ ਕਹਿੰਦਾ ਵੈਸੇ ਤਾਂ ਲੋੜ ਹੀ ਨਾ ਪਵੇ, ਪਰ ਜੇ ਲੋੜ ਪੈ ਗਈ ਤਾਂ ਤੁਸੀਂ ਇਹਨੂੰ ਵਰਤ ਕੇ ਦੇਖੋ, ਹਫਤੇ ਦੇ ਵਿੱਚ ਇੱਕ ਵਾਰੀ। ਮਹੀਨੇ 'ਚ ਚਾਰ ਵਾਰੀ, ਹਫਤੇ 'ਚ ਇੱਕ ਵਾਰੀ।
ਠੀਕ ਹੈ।
ਸਭ ਤੋਂ ਅੱਜ ਦੇ ਸਮੇਂ ਦੇ ਵਿੱਚ ਨਾ ਜੀ, ਹਰ ਬੰਦਾ ਜਿਹੜਾ ਵੀ ਇਸ ਵਰਗ ਦੇ ਵਿੱਚ ਹੈਗਾ ਅੱਜ ਦੇ ਸਮੇਂ ਦੇ ਵਿੱਚ, ਆਪਣੇ ਅੱਜ ਦੇ ਸਮੇਂ ਦੇ ਵਿੱਚ party culture, birthday party culture ਬਹੁਤ ਕਾਮਨ ਹੋ ਗਿਆ।
ਠੀਕ ਹੈ।
ਤੇ ਜਦੋਂ ਬੱਚਾ ਸਕੂਲ ਦੇ ਵਿੱਚ ਹੁੰਦਾ ਤਾਂ ਜਿਹੜਾ ਬੱਚਾ ਚੰਗੇ ਘਰੋਂ ਆ ਜਾਂ ਜਿਹੜੇ ਬੱਚੇ ਨੂੰ ਸੰਸਕਾਰ ਦਿੱਤੇ ਗਏ ਆ ਵੀ ਨਸ਼ਾ, ਦਾਰੂ, ਇਹ ਚੀਜ਼ਾਂ ਨਹੀਂ ਚੰਗੀਆਂ, ਤਾਂ ਉਹਨੂੰ ਬਾਕੀ ਜਿਹੜਾ ਉਹਦਾ ਪੀਅਰ ਗਰੁੱਪ ਆ ਜਾਂ ਜਿਹੜੀ ਉਹਦੀ ਉਮਰ ਦੇ ਹਾਣ ਦੇ ਬਾਕੀ ਬੱਚੇ ਨੇ, ਉਹ ਕਹਿੰਦੇ ਯਾਰ ਇਹ ਤਾਂ ਝਾਊ ਆ, ਇਹਨੂੰ ਸਾਈਡ ਹੀ ਰੱਖੋ। ਉਹ ਆਪਦੇ ਆਪ ਦੇ ਵਿੱਚ ਉਹ ਬੱਚਾ ਟੁੱਟ ਜਾਂਦਾ। ਉਹ ਬੱਚਾ ਕਹਿੰਦਾ ਯਾਰ ਇਹ ਐਡੇ ਕਿੱਡੇ ਸਮਾਰਟ ਨੇ, ਉਹ ਕਹਿੰਦੇ ਅਸੀਂ ਤਾਂ ਬੀਅਰ ਪੀਂਦੇ ਆ, ਅਸੀਂ ਤਾਂ ਐਲਕੋਹਲ ਦੀ ਕੰਜ਼ੰਪਸ਼ਨ ਕਰਦੇ, ਅਸੀਂ ਤਾਂ ਸਿਗਰਟ ਪੀਂਦੇ ਆ, ਆਹ ਦੇਖ ਸਾਡਾ ਸਟਾਈਲ ਦੇਖ। ਉਹ ਜਿਹੜਾ ਮਾਸੂਮ ਬੱਚਾ, ਜਿਹਨੂੰ ਆਪਾਂ ਥੱਥਾ ਕਹਿ ਦਿੰਦੇ ਆ, ਲੋਕ ਇਹ ਵੀ ਕਹਿ ਦਿੰਦੇ ਵੀ ਯਾਰ ਇਹ ਤਾਂ ਇਹਨੂੰ ਅਕਲ ਉਕਲ ਹੈ ਨਹੀਂ, ਇਹ ਤਾਂ ਨਿਆਣੀ ਮੱਤ ਆ, ਜਵਾਕ ਆ।
ਟੀਨੇਜਰ ਦੀ ਗੱਲ ਕਰ ਰਹੇ ਹੋ ਤੁਸੀਂ?
ਟੀਨੇਜਰ ਦੀ ਗੱਲ ਕਰ ਰਹੇ ਹਾਂ ਆਪਾਂ। ਤਾਂ ਉਹ ਬੱਚੇ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਆ ਵੀ ਯਾਰ ਮੈਂ ਜਵਾਕ ਤਾਂ ਹੈ ਨਹੀਂ, ਹਾਲਾਂਕਿ ਉਹ ਹੈ ਜਵਾਕ, ਪਰ ਉਹ ਇੱਕ ਈਗੋ ਦੇ ਵਿੱਚ, ਇੱਕ ਅਨਸੈਟਿਸਫੈਕਸ਼ਨ ਦੇ ਵਿੱਚ ਉਹਦੇ ਅੰਦਰ ਇੱਕ ਇਨਫੀਰੀਅਰ ਕੰਪਲੈਕਸ ਬਿਲਡ ਹੋ ਜਾਂਦਾ, ਜਿਹਦੇ ਵਿੱਚੋਂ ਬੱਚੇ ਨੂੰ ਇਹ ਚੀਜ਼ ਫੀਲ ਹੁੰਦੀ ਹੈ ਵੀ ਯਾਰ ਵਾਕਈ ਇਹ ਲੋਕ ਮੇਰੇ ਤੋਂ ਤਕੜੇ ਨੇ, ਹਾਂ ਵੀ ਜਿਹੜੇ ਮੇਰੇ ਹਾਣ ਦੇ ਮੁੰਡੇ ਇਹ ਮੇਰੇ ਤੋਂ ਵਧੀਆ ਜ਼ਿੰਦਗੀ ਜਿਉਂਦੇ ਆ ਤੇ ਮੈਂ ਜਿਹੜੀ ਜ਼ਿੰਦਗੀ ਜਿਉ ਰਿਹਾ ਉਹ ਤਾਂ ਵਾਕਈ ਝਾਊ ਆ, ਮੇਰੀ ਤਾਂ ਜ਼ਿੰਦਗੀ 'ਚ ਕੋਈ ਇੰਟਰਸਟ ਹੀ ਨਹੀਂ, ਕੋਈ ਫਨ ਹੀ ਨਹੀਂ ਹੈਗਾ। ਇਹਨਾਂ ਦੀ ਲਾਈਫ ਦੇਖੋ ਕਿੰਨੀ ਰੰਗੀਨ ਆ, ਮੇਰੀ ਤਾਂ ਬਿਲਕੁਲ ਬਲੈਕ ਐਂਡ ਵਾਈਟ ਲਾਈਫ ਆ। ਜਦੋਂ ਬੱਚਾ ਇਸ ਕੰਡੀਸ਼ਨ ਤੇ ਆ ਜਾਂਦਾ, ਉਸ ਵਕਤ ਫਿਰ ਬੱਚਾ ਇੱਕ ਸਟੈਪ ਚੱਕਦਾ
ਸੁਪੀਰੀਅਰ ਬਣਨ ਵਾਸਤੇ।
ਸੁਪੀਰੀਅਰ ਬਣਨ ਵਾਸਤੇ, ਸਟਰੋਂਗ ਦਿਖਾਉਣ ਵਾਸਤੇ ਇੱਕ ਆਪਦੇ ਚਿਹਰੇ ਦੇ ਉੱਤੇ ਨਕਾਬ ਪਾਉਂਦਾ ਵੀ ਮੈਂ ਸਟਰੋਂਗ ਆ, ਜੋ ਕਿ ਝੂਠਾ।
ਤੁਸੀਂ ਸਟਰੋਂਗ ਉਦੋਂ ਜਦੋਂ ਤੁਸੀਂ ਬਿਨਾਂ ਨਸ਼ੇ ਤੋਂ ਵੀ ਚਾਰ ਬੰਦਿਆਂ ਦੇ ਮੂਹਰੇ ਖੜੇ ਹੋ ਕੇ ਕਹਿ ਸਕਦੇ ਹੋ, ਮੈਨੂੰ ਨਸ਼ੇ ਦੀ ਲੋੜ ਨਹੀਂ, ਤੁਹਾਡੇ ਤੋਂ ਉੱਤੇ ਜਾਣ ਤੋਂ, ਮੈਂ ਤੁਹਾਡੇ ਤੋਂ ਪਹਿਲਾਂ ਹੀ ਉੱਤੇ ਹਾਂ।
ਕੀ ਬਾਤ ਹੈ, ਕੀ ਬਾਤ।
ਅਸੀਂ ਵੈਸੇ ਹੀ ਚੜ੍ਹਦੀ ਕਲਾ 'ਚ।
ਪਰ ਇਸ ਪੋਜੀਸ਼ਨ 'ਚ ਬੱਚੇ ਨੂੰ ਲਿਆਂਦਾ ਕਿਵੇਂ ਜਾਵੇ?
ਇਸ ਪੋਜੀਸ਼ਨ ਦੇ ਵਿੱਚ ਇੱਕ ਚੀਜ਼ ਬੜੀ ਗਹਿਰੀ ਹੈ ਜੀ, ਜਿਹੜੇ ਅੱਜ ਦੇ ਸਮਾਜ ਦੇ ਵਿੱਚ ਇਹ ਵੀ ਇੱਕ ਬਹੁਤ ਅਸੀਂ ਪਰਸਨਲੀ ਬਹੁਤ ਨੇੜਿਓਂ ਨਿਗਾਹ ਨਾਲ ਦੇਖਿਆ ਲੋਕਾਂ ਦੇ ਵਿੱਚ। ਮੈਂ ਤੇ ਮੇਰੇ ਫਾਦਰ ਇੱਕ ਵਾਰੀ ਅਸੀਂ ਮੰਦਿਰ ਗਏ, ਸ਼ਿਵਲਿੰਗ ਦੇ ਉੱਤੇ ਜਿਵੇਂ ਦੁੱਧ ਚੜਾਉਂਦੇ ਨੇ ਜੀ, ਤੇ ਅਸੀਂ ਜਦੋਂ ਉੱਥੋਂ ਨਿਕਲੇ ਆ, ਸਾਨੂੰ ਉੱਥੋਂ ਸਿੱਖ ਫੈਮਿਲੀ ਇੱਕ ਬੰਦਿਆਂ ਨੇ ਕਿਹਾ ਵੀ ਯਾਰ ਤੁਸੀਂ ਹਿੰਦੂ ਨੂੰ ਮੰਨਦੇ ਹੋ, ਤੁਸੀਂ ਮੰਦਿਰ ਜਾ ਕੇ ਮੱਥਾ ਟੇਕਦੇ ਹੋ। ਤਾਂ ਮੇਰੇ ਫਾਦਰ ਨੇ ਉਹਨਾਂ ਨੂੰ ਇੱਕ ਜਵਾਬ ਦਿੱਤਾ ਵੀ ਕੀ ਗੱਲ ਹੋ ਗਈ ਜੀ, ਕੋਈ ਗਲਤੀ ਹੋ ਗਈ? ਤਾਂ ਇੱਥੇ ਜਿਹੜੀ ਕੱਟੜਤਾ, ਇਹ ਕੱਟੜਤਾ ਸਾਡੇ ਲਈ, ਸਾਡੇ ਬੱਚੇ ਵਾਸਤੇ ਬੜੀ ਨੁਕਸਾਨਦਾਇਕ ਆ। ਜੇਕਰ ਤੁਹਾਡਾ ਬੱਚਾ ਸਿੱਖ ਆ, ਹਿੰਦੂ ਆ, ਕੁਛ ਵੀ ਆ, ਪਹਿਲਾਂ ਇਨਸਾਨ ਆ, ਉਸ ਤੋਂ ਬਾਅਦ ਉਹ ਕਿਸੇ ਵੀ ਰੱਬ ਨੂੰ ਮੰਨਦਾ ਨਹੀਂ ਜੀ, ਚਾਹੇ ਸਿੱਖਾਂ ਦਾ ਬੱਚਾ ਹੋ ਕੇ ਮੁਸਲਮਾਨਾਂ ਦੀ ਜਿਹੜੇ ਧਰਮ ਆ ਉਹਨਾਂ ਨੂੰ ਮੰਨਦਾ, ਚਾਹੇ ਸਿੱਖਾਂ ਦਾ ਬੱਚਾ ਹੋ ਕੇ ਹਿੰਦੂਆਂ ਦੇ ਧਰਮ ਨੂੰ ਮੰਨਦਾ, ਪਰ ਐਟਲੀਸਟ ਉਹ ਰੱਬ ਨੂੰ ਮੰਨਦਾ। ਤੁਸੀਂ ਕਿਸਮਤ ਵਾਲੇ ਹੋ ਵੀ ਤੁਹਾਡਾ ਬੱਚਾ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦਾ।
ਕੀ ਬਾਤ ਹੈ। ਹੂੰ ਹੂੰ
ਜਿਹੜੇ ਬੱਚੇ ਪਰਮਾਤਮਾ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਆਪਦੇ ਆਪ ਦੇ ਉੱਤੇ ਮਤਲਬ ਸਾਰੀ ਚੀਜ਼ਾਂ ਆਪਦੇ ਕੰਟਰੋਲ 'ਚ ਰੱਖਦੇ ਨੇ, ਤੇ ਉਹ ਗ੍ਰੈਜੂਅਲੀ ਇਹੋ ਜਿਹਾ ਡਿਪਰੈਸ਼ਨ ਹਿੱਟ ਹੁੰਦਾ, ਕਿਉਂਕਿ ਸਰੈਂਡਰ ਕਰਨ ਨੂੰ ਕੋਈ ਨਹੀਂ ਹੈਗਾ।
ਹੂੰ
ਮੈਂ ਕਹੀ ਜਾਂ ਨਹੀਂ, ਮੈਂ ਸਭ ਤੋਂ ਸਟਰੋਂਗ ਹਾਂ, ਮੈਂ ਨਾ ਹੋਵਾਂ ਤਾਂ ਕੁਛ ਨਾ ਹੋਵੇ, ਮੈਂ ਨਾ ਹੋਵਾਂ ਤਾਂ ਕੁਛ ਨਾ ਹੋਵੇ। ਇੱਕ ਦਿਨ ਇਹੋ ਜਿਹੇ ਹਾਲਾਤ ਆ ਜਾਂਦੇ ਵੀ ਮੈਂ ਆਪਦੇ ਆਪ ਦੇ ਵਿੱਚ ਹੀ ਇਹੋ ਜਿਹੀ ਸਿਚੁਏਸ਼ਨ 'ਚ ਹੁੰਦਾ ਵੀ ਮੈਂ ਕਿਸੇ ਦੀ ਮਦਦ ਤਾਂ ਕੀ ਕਰਨੀ, ਮੈਂ ਆਪਦੀ ਮਦਦ ਨਹੀਂ ਕਰ ਪਾ ਰਿਹਾ, ਮੈਂ ਆਪਦੇ ਮਨ 'ਚ ਹੀ 100 ਵਾਰੀ ਸੋਚੀ ਜਾਂਦਾ ਯਾਰ ਉਹ ਜ਼ਿਆਦਾ ਘੈਂਟ ਨੇ ਕਿ ਮੈਂ ਜ਼ਿਆਦਾ ਘੈਂਟ।
ਬਿਲਕੁਲ। ਹੂੰ
ਜਿਹੜੇ ਬੱਚੇ ਕਿਸੇ ਵੀ ਧਰਮ ਨੂੰ ਮੰਨਦੇ ਆ, ਅਗਰ ਕਿਸੇ ਵੀ ਬੱਚੇ ਨੂੰ ਇਸ ਚੀਜ਼ ਦਾ ਅਹਿਸਾਸ ਆ ਨਾ ਵੀ ਸਾਨੂੰ ਜ਼ਿੰਦਗੀ ਮਿਲੀ ਸਾਡੇ ਹੁਕਮ ਅਨੁਸਾਰ ਨਹੀਂ ਮਿਲੀ, ਜਿਹੜੀ ਸਾਡੀ ਡੈਥ ਹੋਣੀ ਉਹ ਸਾਡੇ ਹੁਕਮ ਅਨੁਸਾਰ ਨਹੀਂ ਹੋਣੀ।
ਹੂੰ ਹੂੰ
ਜਿਹੜੇ ਬੱਚਿਆਂ ਨੂੰ, ਜਿਹੜੇ ਮਾਪੇ ਨੂੰ ਇਹ ਚੀਜ਼ ਦਾ ਅਹਿਸਾਸ ਹੈ, ਉਹ ਬੰਦੇ ਕਦੇ ਡਿਪਰੈਸ਼ਨ 'ਚ ਨਹੀਂ ਗਏ, ਕਦੇ ਨਸ਼ੇ ਦਾ ਸਹਾਰਾ ਨਹੀਂ ਲਿਆ, ਉਹ ਸਦਾ ਹੀ ਉਹਦੀ ਲੋਰ 'ਚ ਰਹੇ ਨੇ ਅਕਾਲ ਪੁਰਖ ਦੀ, ਉਸ ਪਰਮਾਤਮਾ ਦੀ, ਚਾਹੇ ਉਹ ਕਿਸੇ ਵੀ ਧਰਮ 'ਚ ਨੇ ਔਰ ਕਿਸੇ ਵੀ ਧਰਮ ਨੂੰ ਮੰਨਦੇ ਨੇ, ਪਰ ਉਹ ਉਹਦੀ ਰਜ਼ਾ 'ਚ, ਉਹਦੇ ਸਰੂਰ 'ਚ ਰਹੇ ਨੇ ਵੀ ਕਿਆ ਬਾਤ ਹੈ ਪਰਮਾਤਮਾ ਅੱਜ ਦਾ ਦਿਨ ਫੇਰ ਦਿਖਾ ਤਾ।
ਹੂੰ ਓਕੇ ਓਕੇ, ਠੀਕ ਹੈ, ਠੀਕ ਹੈ। ਹੂੰ ਹੂੰ
ਮੈਂ ਤੁਹਾਨੂੰ ਇੱਕ ਪ੍ਰੈਕਟੀਕਲ ਚੀਜ਼ ਦੱਸਦਾ ਜੀ, ਇਸ ਟਾਈਮ 1:27 ਹੋਇਆ, ਇਹੀ ਘੜੀ ਦੇ ਵਿੱਚ 1 ਕਰੋੜ ਤੋਂ ਜ਼ਿਆਦਾ ਬੰਦਾ ਆਪਦੀ ਜਾਨ ਗਵਾ ਚੁੱਕਿਆ ਤੇ ਆਪਾਂ ਸਹੀ ਸਲਾਮਤ ਬੈਠੇ ਹਾਂ।
ਹੂੰ
ਜਿਹੜੇ ਬਾਈ ਜੀ ਆਪਣੇ ਸਾਹਮਣੇ ਬੈਠੇ ਨੇ, ਇਹ ਸਹੀ ਸਲਾਮਤ ਬੈਠੇ ਨੇ। ਇਸ ਤੋਂ ਉੱਤੇ ਦੀ ਕਿਰਪਾ ਕਿੱਥੋਂ ਹੋ ਸਕਦੀ? ਇਹ ਇੱਕ ਹੋਰ ਵੱਡਾ ਰੀਜ਼ਨ ਆ ਜੀ, ਜਿਹੜੇ ਲੋਕਾਂ ਕੋਲੇ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈਗੇ, ਉਹ ਨਿਗਾਹ ਰੱਖਦੇ ਆ।
ਹੂੰ
ਜੇ ਫਰਜ਼ ਕਰੋ ਕਿਸੇ ਬੰਦੇ ਕੋਲੇ 20 ਕਿੱਲੇ ਪੈਲੀ ਆ, ਉਹ ਨਿਗਾਹ ਦੇਖੂਗਾ ਯਾਰ ਜਿਹੜਾ 100 ਕਿੱਲੇ ਪੈਲੀ ਆ ਨਾ, ਉਹਦੇ ਕੋਲ ਇੰਡੇਵਰ ਗੱਡੀ ਆ, ਫੋਰਚੂਨਰ ਗੱਡੀ ਆ, ਵਧੀਆ ਮੋਟੀ ਫੀਮ ਖਾਂਦਾ, ਚਾਂਦੀ ਦੀ ਡੱਬੀ ਰੱਖਦਾ।
ਪਰ ਮਸਲਾ ਇਹ ਆ, ਜਿਹੜਾ ਉਹ ਚੰਦ ਦੀ ਡੱਬੀ ਰੱਖਦਾ, ਫੀਮ ਖਾਂਦਾ, ਗੱਡੀ ਵਧੀਆ ਚਲਾਉਂਦਾ, ਕੀ ਉਹ ਖੁਸ਼ ਆ ਫੀਮ ਖਾ ਕੇ? ਉਹ ਤਾਂ ਕਿਸੇ ਨੇ ਨਹੀਂ ਪੁੱਛਿਆ। ਪਰ ਉਹ ਬੰਦਾ ਤੁਹਾਨੂੰ ਕੀ ਦਿਖ ਰਿਹਾ ਵੀ ਉਹ ਤਾਂ ਯਾਰ ਰਾਜੀ ਭਾਜੀ ਬੰਦਾ, ਉਹਦੇ ਰੀਸੋ ਰੀਸ ਤੁਸੀਂ 4 ਕਿੱਲੇ ਚੱਕ ਤੇ 4 ਕਿੱਲੇ ਚੱਕ ਕੇ ਫੀਮ ਤੇ ਆ ਗਏ।
ਹੂੰ
ਜਦੋਂ ਤੁਸੀਂ ਉਹ ਕੰਪੈਰੀਜ਼ਨ ਦੇ ਵਿੱਚ ਉਹਨੂੰ ਕੰਪੀਟ ਕਰਨ ਦੇ ਚੱਕਰ 'ਚ ਲੱਗ ਗਏ, ਤੁਸੀਂ ਤੱਪੜ ਰੁਲਦੇ ਦੇਖੇ ਆ। ਅਸੀਂ ਲੁਧਿਆਣੇ ਦੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਦੇ 100 ਕਿੱਲੇ ਪੈਲੀ ਸੀਗੀ, ਜੇ ਸਿਰਫ ਵਿਆਜ ਹੀ ਖਾਂਦੇ ਰਹਿੰਦੇ ਤਾਂ ਵੀ ਸਾਰੀ ਉਮਰ ਵਧੀਆ ਲੰਘ ਜਾਣੀ ਸੀ। ਪਰ ਅੱਜ ਦੀ ਸਿਚੁਏਸ਼ਨ ਇਹ ਆ, ਚਿੱਟੇ ਨੇ ਘਰ ਮਾਂਜਤਾ ਔਰ 60-70 ਸਾਲ ਦੀ ਇਸ ਟਾਈਮ ਉਮਰ ਆ, 60-62 ਸਾਲ ਦੀ ਉਮਰ ਆ, ਔਰ ਇਸ ਟਾਈਮ ਆਟੋ ਚਲਾ ਕੇ ਗੁਜ਼ਾਰਾ ਕਰਨਾ ਪੈ ਰਿਹਾ। ਉਹ ਬੱਚੇ ਦੀ ਮਾਨਸਿਕਤਾ ਛੋਟੀ ਉਮਰ 'ਚ ਇਸ ਤਰ੍ਹਾਂ ਮਤਲਬ ਕਹਿ ਲਓ ਵੀ ਡਿਸਟਰਬ ਹੋ ਗਈ ਵੀ ਖਨੀ ਅਸੀਂ ਉਹੀ ਗੱਲ ਆ ਗਈ ਨਾ ਜੀ, ਸਰੈਂਡਰ ਨਹੀਂ ਕੀਤਾ।
ਹੂੰ
ਜੇ ਕਿਤੇ ਸਰੈਂਡਰ ਕੀਤਾ ਹੁੰਦਾ ਵੀ ਪਰਮਾਤਮਾ ਗਲਤ ਰਾਹ ਤੁਰ ਗਿਆ ਹੁਣ ਸਾਂਭ ਲਓ, ਤਾਂ ਉਹ ਅਕਾਲ ਪੁਰਖ 'ਚ ਇੰਨੀ ਕੁ ਮਤਲਬ ਸਾਡੇ ਕੋਲ ਇਸ ਤਰ੍ਹਾਂ ਦੇ ਕੇਸ ਨੇ ਜੀ।
ਹੂੰ ਹੂੰ
ਬਾਈ ਜੀ ਭੁੱਕੀ ਖਾਂਦੇ ਸੀਗੇ, ਬਾਈ ਜੀ ਨੇ 20 ਸਾਲ ਭੁੱਕੀ ਖਾਧੀ। ਬਾਈ ਜੀ ਕਹਿੰਦੇ ਮੈਂ ਕਦੇ ਭੁੱਕੀ ਨਹੀਂ ਛੱਡ ਸਕਦਾ ਜੀ।
ਹੂੰ
ਉਹਨਾਂ ਦੀ ਬੇਟੀ ਦਾ ਵੀਜ਼ਾ ਲੱਗਣਾ ਸੀਗਾ, ਚੰਡੀਗੜ੍ਹ ਜਾ ਕੇ ਕੋਈ ਕੰਮ ਸੀਗਾ ਉਹਨਾਂ ਨੂੰ, ਉਹ ਉੱਥੇ ਚਲੇ ਗਏ। ਸਮਾਨ ਨਾਲ ਰੱਖ ਲਿਆ ਉਹਦਾ, ਚਲੋ ਜਿਹੜਾ ਇੱਕ ਅੱਧੇ ਦਿਨ ਦਾ ਵਾਸਤੇ ਉੱਥੇ ਰੁਕਣਾ ਸੀਗਾ ਉਹਨਾਂ ਕੁ ਸਹਾਰਨ ਵਾਸਤੇ ਉਹਨਾਂ ਨੇ ਨਾਲ ਰੱਖਣਾ। ਬਠਿੰਡੇ ਦੇ ਬੰਦੇ ਨੇ, ਬਾਈ ਜੀ ਨੇ ਆਪਦਾ ਸਮਾਨ ਰੱਖਿਆ ਨਾਲ, ਬਠਿੰਡੇ ਤੋਂ ਚੰਡੀਗੜ੍ਹ ਚਲੇ ਗਏ। ਚੰਡੀਗੜ੍ਹ ਜਾ ਕੇ ਕੰਮ ਕਰਨ ਲੱਗ ਗਏ। ਜਦੋਂ ਕੰਮ ਕਰਨ ਲੱਗ ਗਏ ਤਾਂ ਅੰਬੈਸੀ ਵਾਲਿਆਂ ਨੇ ਜੋ ਜਿਹੜਾ ਵੀ ਕੰਮ ਗਏ ਸੀਗੇ ਉਹਨਾਂ ਨੇ ਕਹਿਤਾ ਜੀ ਕੱਲ੍ਹ ਨੂੰ ਆਇਓ। ਇਹ ਬੰਦਿਆਂ ਨੂੰ ਦੰਦਲ ਪੈ ਗਈ। ਇਹ ਕਹਿੰਦੇ ਯਾਰ ਸਮਾਨ ਹੀ ਇੱਕ ਦਿਨ ਦਾ ਲੈ ਕੇ ਫਿਰਦੇ ਅਸੀਂ ਤਾਂ, ਵੀ ਕੱਲ੍ਹ ਨੂੰ ਕਿੱਥੋਂ ਹੱਲ ਹੋਊਗਾ? ਜਿਹੜੀ ਅਸੀਂ ਚੀਜ਼ ਖਾਂਦੇ ਉਹ ਸਾਨੂੰ ਪਤਾ ਸੀ ਉਹ ਪਿਓਰ, ਜਿਹੜੀ ਹੁਣ ਇੱਥੋਂ ਮਿਲੂਗੀ ਪਤਾ ਨਹੀਂ ਪਿਓਰ ਹੈ ਕਿ ਨਹੀਂ ਪਿਓਰ। ਉਹ ਬਾਈ ਜੀ ਨੇ ਜੀ ਬੜਾ ਔਖਾ ਸੌਖਾ ਉਹਨਾਂ ਨੇ ਜਿਹੜੀ ਰਾਤ ਵਾਲੀ ਡੋਜ਼ ਸੀ ਉਹ 'ਚੋਂ ਅੱਧੀ ਕੁ ਡੋਜ਼ ਖਾ ਲਈ, ਬਾਕੀ ਉਹਨਾਂ ਨੇ ਫੇਰ ਰੱਖ ਲਈ। ਕਹਿੰਦੇ ਯਾਰ ਸਵੇਰੇ ਸਵੇਰੇ ਸਹਾਰ ਲਾਂਗੇ, ਬਾਕੀ ਕੰਮ ਕਰਕੇ ਫੇਰ ਛੇਤੀ ਛੇਤੀ ਪਿੰਡ ਪਹੁੰਚੀਏ।
ਹੂੰ
ਚਲੋ ਜੀ, ਉਹ ਅਗਲਾ ਦਿਨ ਜਦੋਂ ਚੜ੍ਹਿਆ ਤਾਂ ਉੱਥੇ ਗਏ ਜਿਨ੍ਹਾਂ ਕੋਲੇ ਡਾਕੂਮੈਂਟਸ ਵਗੈਰਾ ਸਬਮਿਟ ਕਰਨੇ ਸੀ, ਉਹ ਕਹਿੰਦੇ ਜੀ ਤੁਸੀਂ ਕੱਲ੍ਹ ਨੂੰ ਆਇਓ, ਤੁਹਾਡਾ ਨਾ ਬਲੱਡ ਟੈਸਟ ਵੀ ਹੋਣਾ।
ਹੂੰ
ਤਾਂ ਉਹ ਬੇਟੀ ਕਹਿੰਦੀ ਪਾਪਾ ਜੀ ਹੁਣ ਆਪਾਂ ਕੀ ਪਿੰਡ ਜਾਵਾਂਗੇ, ਆਪਾਂ ਇੱਥੇ ਇੱਕ ਦਿਨ ਹੋਰ ਰੁਕ ਜਾਂਦੇ ਹਾਂ।
ਹੂੰ
ਤੇ ਬਾਈ ਜੀ ਨੂੰ ਪੈ ਗਈ ਦੰਦਲ ਵੀ ਯਾਰ ਸਮਾਨ ਖਤਮ ਹੋ ਗਿਆ, ਇਹ ਕਹੀ ਜਾਂਦੇ ਰੁਕ ਜਾਓ, ਇੱਥੇ ਕਬਜ਼ ਲੱਗ ਜਾਣੀ ਹੈ ਜਾਂ ਟੱਟੀਆਂ ਲੱਗ ਜਾਣੀਆਂ, ਵੀ ਸਰੂਗਾ ਕਿਵੇਂ?
ਹੂੰ ਹੂੰ
ਕਿਵੇਂ ਨਾ ਕਿਵੇਂ ਕਰਕੇ ਉਹ ਬੰਦਿਆਂ ਨੇ ਇੱਕ ਰਾਤ ਕੱਟੀ। ਅਗਲੇ ਦਿਨ ਜਦੋਂ ਸਾਰਾ ਕੰਮ ਹੋ ਗਿਆ, ਬੰਦਿਆਂ ਨੇ ਉਹਦੇ ਬੱਚੇ ਆਪ ਇਹ ਗੱਲ ਕਹਿੰਦੇ ਆ, ਕਹਿੰਦੇ ਗੱਡੀ ਦੀ ਜੋ ਰੇਲ ਬਣਾਈ, ਬਲੈਰੋ ਗੱਡੀ ਸੀਗੀ, ਜੋ ਗੱਡੀ ਦੀ ਰੇਲ ਬਣਾਈ ਹੈ ਜੀ ਇਹਨਾਂ ਨੇ ਚੰਡੀਗੜ੍ਹ ਤੋਂ ਲੈ ਕੇ ਬਠਿੰਡੇ ਤੱਕ, ਵੀ ਟ੍ਰੇਨ ਤੋਂ ਵੀ ਤੇਜ਼ ਹੀ ਆਏ ਅਸੀਂ।
ਹੂੰ
ਜਦੋਂ ਜਿੱਦਾਂ ਹੀ ਘਰੇ ਵੜੇ, ਘਰੇ ਵੜਦੇ ਸਾਰ ਉਹਨਾਂ ਨੇ ਆਪਦੀ ਵਾਈਫ ਨੂੰ ਕਿਹਾ ਵੀ ਲਿਆਵੇ ਉਹ ਡੱਬਾ ਦਹੀਂ ਵਾਲੇ 4-5 ਕਿਲੋ ਵਾਲੇ ਪੀਪੇ ਦੇ ਵਿੱਚ ਪਾਇਆ ਹੋਇਆ ਸਮਾਨ। ਉਹ ਕਹਿੰਦੇ ਲਿਆਓ ਜੀ ਆਪਾਂ ਖਾ ਕੇ ਦੇਖੀਏ ਵੀ ਬਹੁਤ ਦਿਨ ਹੋ ਗਏ। ਉਹ ਜਦੋਂ ਢੱਕਣ ਖੋਲ੍ਹ ਕੇ ਕਾਰਡ ਕੱਢ ਕੇ ਮੂੰਹ ਤੱਕ ਲੈ ਕੇ ਆਏ ਨਾ, ਤਾਂ ਇੱਕੋ ਦਮ, ਹੁਣ ਇੱਥੇ ਅਕਾਲ ਪੁਰਖ ਦੀ ਕਿਰਪਾ ਦੇਖੋ ਤੁਸੀਂ ਕਿੱਡੀ ਵੱਡੀ, ਉਹ ਬੰਦੇ ਦੇ ਦਿਮਾਗ 'ਚ ਇੱਕ ਗੱਲ ਆਈ ਆ, ਜੇ 2 ਦਿਨ ਨਹੀਂ ਖਾਧਾ ਤਾਂ ਕੁਛ ਨਹੀਂ ਹੋਇਆ, ਇਹਦਾ ਮਤਲਬ ਕੁਛ ਨਹੀਂ ਹੋਣ ਲੱਗਿਆ।
ਹੂੰ ਹੂੰ
ਉਹ ਬੰਦੇ ਨੇ ਵਾਪਸ ਰੱਖਿਆ ਕਾਰਡ, ਢੱਕਣ ਲਾਇਆ, ਆਪਦੀ ਘਰ ਵਾਲੀ ਨੂੰ ਕਿਹਾ ਇਹਨੂੰ ਸੱਟ ਦੇ, ਦਿਖੂਗੀ ਫੇਰ ਖਾਧੀ ਜਾਣੀ।
ਹੂੰ
ਤੇ ਉਹ ਬੰਦੇ ਨੇ ਮੁੜ ਕੇ ਨਸ਼ਾ ਛੱਡਤਾ।
ਕਿਆ ਬਾਤ ਹੈ।